ਸੰਨ ਉੱਨੀ ਸੌ ਅੱਸੀ ਗਰਮੀਆਂ ਦੀਆਂ ਛੁੱਟੀਆਂ ਦੇ ਦਿਨ ਸਨ। ਮੈਂ ਉਹਨਾਂ ਦਿਨਾਂ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦਾ ਵਿਦਿਆਰਥੀ ਸੀ। ਮੇਰੇ ਪਿਤਾ ਜੀ ਬੰਬਈ ਇੱਕ ਕੰਪਨੀ ਵਿੱਚ ਸਰਵਿਸ ਕਰਦੇ ਸਨ। ਮੈਂ ਬਹੁਤ ਵਾਰ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਂ ਬੰਬਈ ਸ਼ਹਿਰ ਵੇਖਣਾ ਹੈ, ਪਰ ਹਰ ਵਾਰ ਉਹਨਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਮੈਨੂੰ ਮਨ੍ਹਾ ਕਰ ਦੇਣਾ। ਮੈਂ ਸੋਚਿਆ ਕਿ ਕਿਉਂ ਨਾ ਪਹਿਲਾਂ ਟਿਕਟ ਖਰੀਦ ਕੇ ਸੀਟ ਰਿਜ਼ਰਵ ਕਰਵਾ ਲਈ ਜਾਵੇ ਤੇ ਬਾਅਦ ਵਿੱਚ ਪਿਤਾ ਜੀ ਨੂੰ ਬੰਬਈ ਆਪਣੇ ਆਉਣ ਦੀ ਇਤਲਾਹ ਭੇਜ ਦਿੱਤੀ ਜਾਵੇ। ਆਖਰ ਅਜਿਹਾ ਹੀ ਕੀਤਾ ਗਿਆ। ਬੜਾ ਚਾਅ ਸੀ ਕਿ ਮੈਂ ਬੰਬਈ ਜਾ ਰਿਹਾ ਹਾਂ। ਅੰਮ੍ਰਿਤਸਰ ਤੋਂ ਸਵੇਰੇ ਗੱਡੀ ਫੜੀ। ਮੇਰੇ ਸਾਹਮਣੇ ਵਾਲੀ ਸੀਟ ਉੱਤੇ ਬੈਠੀਆਂ ਸਵਾਰੀਆਂ ਨੇ ਮੈਨੂੰ ਪੁੱਛਿਆ ਕਿ ਮੈਂ ਕਿੱਥੇ ਜਾ ਰਿਹਾ ਹਾਂ। ਆਪਸ ਵਿੱਚ ਜਾਣਕਾਰੀ ਦਿੱਤੀ ਤੇ ਜਾਣਕਾਰੀ ਲਈ ਜਾ ਰਹੀ ਸੀ, ਜਿਵੇਂ ਕਿ ਸਫ਼ਰ ਵਿੱਚ ਆਮ ਹੀ ਹੁੰਦਾ ਹੈ। ਸਾਹਮਣੀ ਸੀਟ ਉੱਤੇ ਇੱਕ ਹਿੰਦੂ ਪਰਿਵਾਰ ਅਤੇ ਇੱਕ ਪੂਰੇ ਖਾਲਸਾਈ ਰੂਪ ਵਿੱਚ ਸਰਦਾਰ ਜੀ ਬੈਠੇ ਹੋਏ ਸਨ। ਉਮਰ ਹੋਵੇਗੀ ਕੋਈ ਚਾਲੀ ਪੰਤਾਲੀ ਸਾਲ ਦੀ। ਖੁੱਲ੍ਹੀ ਭਰਵੀਂ ਦਾੜ੍ਹੀ, ਪੀਲੇ ਰੰਗ ਦੀ ਗੋਲ ਦਸਤਾਰ। ਵੇਖਣ ਤੇ ਹੀ ਪਤਾ ਲੱਗਦਾ ਸੀ ਕਿ ਜਿਵੇਂ ਕੋਈ ਤਿਆਰ ਬਰ ਤਿਆਰ ਸਿੰਘ ਹੋਵੇ। ਇਹ ਸਰਦਾਰ ਜੀ ਇਸ ਹਿੰਦੂ ਪਰਿਵਾਰ ਨਾਲ ਬੜੇ ਘੁਲ ਮਿਲ ਕੇ ਗੱਲਾਂ ਕਰ ਰਹੇ ਸਨ। ਮੈਂ ਉਹਨਾਂ ਦੇ ਸੁਭਾਅ ਤੋਂ, ਗੱਲਾਂ ਬਾਤਾਂ ਤੋਂ ਅਤੇ ਪਹਿਰਾਵੇ ਤੋਂ ਬੜਾ ਪ੍ਰਭਾਵਿਤ ਹੋਇਆ। ਗੱਡੀ ਆਪਣਾ ਸਫ਼ਰ ਪੂਰਾ ਕਰ ਰਹੀ ਸੀ। ਜਦੋਂ ਵੀ ਗੱਡੀ ਸਿਗਨਲ ਨਾ ਮਿਲਣ ਕਾਰਨ ਜਾਂ ਕਿਸੇ ਹੋਰ ਕਾਰਨ ਕਰਕੇ ਰਸਤੇ ਵਿੱਚ ਕਿਧਰੇ ਵੀ ਰੁਕਦੀ, ਤਾਂ ਉਪਰੋਕਤ ਸਰਦਾਰ ਜੀ ਅਤੇ ਹਿੰਦੂ ਵੀਰ ਗੱਡੀ ਤੋਂ ਥੱਲੇ ਉਤਰ ਜਾਂਦੇ ਤੇ ਗੱਡੀ ਚੱਲਣ ਤੇ ਦੁਬਾਰਾ ਡੱਬੇ ਦੇ ਅੰਦਰ ਆ ਜਾਂਦੇ। ਕਿਉਂਕਿ ਮੈਂ ਪਹਿਲੀ ਵਾਰ ਗੱਡੀ ਦਾ ਇਤਨਾ ਲੰਬਾ ਸਫ਼ਰ ਕਰ ਰਿਹਾ ਸੀ ਅਤੇ ਘਰਦਿਆਂ ਵੱਲੋਂ ਸਖਤ ਹਦਾਇਤ ਸੀ ਕਿ ਮੈਂ ਡੱਬੇ ਵਿੱਚੋਂ ਬਾਹਰ ਇੱਧਰ-ਉੱਧਰ ਜ਼ਿਆਦਾ ਨਾ ਜਾਵਾਂ, ਜਿਸ ਕਰਕੇ ਮੈਂ ਆਪਣੀ ਸੀਟ ਤੇ ਹੀ ਬੈਠਾ ਰਹਿੰਦਾ ਸੀ। ਗੱਡੀ ਮੱਧ ਪ੍ਰਦੇਸ਼ ਦੇ ਇਲਾਕੇ ਵਿੱਚੋਂ ਗੁਜ਼ਰ ਰਹੀ ਸੀ। ਅਚਾਨਕ ਗੱਡੀ ਦੀ ਸਪੀਡ ਘਟਣੀ ਸ਼ੁਰੂ ਹੋ ਗਈ। ਗੱਡੀ ਫਿਰ ਸਿਗਨਲ ਨਾ ਮਿਲਣ ਕਾਰਨ ਕਿਸੇ ਸੁੰਨਸਾਨ ਜਗ੍ਹਾ ਤੇ ਖੜ੍ਹ ਗਈ ਸੀ। ਮੇਰੀ ਸਾਹਮਣੀ ਸੀਟ ਦੀਆਂ ਹਿੰਦੂ ਸਵਾਰੀਆਂ ਅਤੇ ਤਿਆਰ ਬਰ ਤਿਆਰ ਲੱਗਦਾ ਸਿੰਘ ਡੱਬੇ ਤੋਂ ਫੇਰ ਥੱਲੇ ਉਤਰ ਗਏ ਸਨ।
ਇਸ ਵਾਰੀ ਉਤਸੁਕਤਾ ਵਸ ਮੈਂ ਵੀ ਉਹਨਾਂ ਦੇ ਮਗਰੇ ਮਗਰ ਥੱਲੇ ਉਤਰ ਗਿਆ। ਮੈਂ ਜੋ ਵੇਖਿਆ, ਉਸ ਨਾਲ ਮੇਰਾ ਸਿਰ ਸ਼ਰਮ ਦੇ ਨਾਲ ਝੁਕ ਗਿਆ। ਹਿੰਦੂ ਵੀਰ ਥੱਲੇ ਸਿਗਰਟ ਪੀ ਰਹੇ ਸਨ ਅਤੇ ਉਪਰੋਕਤ ਖਾਲਸਾਈ ਰੂਪ ਵਾਲੇ ਸਰਦਾਰ ਜੀ ਵੀ ਮੂੰਹ ਨੂੰ ਸਿਗਰਟ ਲਾਈ ਖੜ੍ਹੇ ਸੂਟੇ ਤੇ ਸੂਟਾ ਲਾਈ ਜਾ ਰਹੇ ਸਨ, ਤਾਂ ਜੋ ਗੱਡੀ ਚੱਲਣ ਤੋਂ ਪਹਿਲਾਂ ਪਹਿਲਾਂ ਇਸ ਨੂੰ ਮੁਕਾਇਆ ਜਾ ਸਕੇ। ਜਦੋਂ ਮੇਰੀਆਂ ਨਜ਼ਰਾਂ ਉਸ ਦੀਆਂ ਨਜ਼ਰਾਂ ਨਾਲ ਟਕਰਾਈਆਂ ਤਾਂ ਉਸ ਨੂੰ ਕੁਝ ਘਬਰਾਹਟ ਹੋਈ। ਮੇਰੇ ਪੁੱਛਣ ਤੇ ਕਿ ਜਥੇਦਾਰ ਜੀ, ਇਹ ਕੀ ਹੋ ਰਿਹਾ ਹੈ, ਉਸ ਨੇ ਥੋੜ੍ਹੀ ਜਿਹੀ ਘਬਰਾਹਟ ਦੇ ਵਿੱਚ ਕਿਹਾ, ਮੈਂ ਸਿੱਖ ਨਹੀਂ ਹਾਂ। ਜੇਕਰ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਡੱਬੇ ਤੋਂ ਬਾਹਰ ਜਿਹੜਾ ਰਿਜ਼ਰਵੇਸ਼ਨ ਵਾਲਾ ਚਾਰਟ ਲੱਗਾ ਹੋਇਆ ਹੈ, ਮੇਰਾ ਸੀਟ ਨੰਬਰ ਤੇ ਨਾਮ ਦੋਨੋਂ ਮਿਲਾ ਕੇ ਦੇਖ ਲਓ। ਮੇਰਾ ਨਾਮ ਜਸਵੰਤ ਰਾਏ ਹੈ। ਆ ਹਿੰਦੂ ਵੀਰ ਮੇਰੇ ਸਕੇ ਭਰਾ ਨੇ। ਮੇਰੇ ਪੁੱਛਣ ਤੇ ਕਿ ਜੇਕਰ ਤੁਸੀਂ ਹਿੰਦੂ ਹੋ ਤਾਂ ਆ ਸਿੰਘਾਂ ਵਾਲਾ ਭੇਸ ਕਿਉਂ ਬਣਾਇਆ ਹੈ? ਜੇਕਰ ਸਿਗਰਟਾਂ ਹੀ ਪੀਣੀਆਂ ਨੇ ਤਾਂ ਕਿਉਂ ਨਹੀਂ ਆਪਣੇ ਅਸਲੀ ਰੂਪ ਵਿੱਚ ਵਿਚਰਦੇ? ਜਸਵੰਤ ਰਾਏ ਨੇ ਦੱਸਿਆ ਕਿ ਉਸ ਨੂੰ ਇਹ ਸਰੂਪ ਮਜਬੂਰੀ ਵਸ ਅਪਣਾਉਣਾ ਪਿਆ ਹੈ। ਉਹ ਤਰਨਤਾਰਨ ਗੁਰਦੁਆਰਾ ਸਾਹਿਬ ਦੇ ਬਾਹਰ ਗੋਲਗੱਪੇ, ਦਹੀਂ ਭੱਲੇ ਦੀ ਰੇਹੜੀ ਲਾਉਂਦਾ ਹੈ। ਉਸ ਦੇ ਸਾਰੇ ਗਾਹਕ ਲਗਭਗ ਸਿੱਖ ਸੰਗਤਾਂ ਹੀ ਹੁੰਦੀਆਂ ਨੇ। sikhi saroop ਵਿੱਚ ਹੋਣ ਕਰਕੇ ਉਸ ਨੂੰ ਚੰਗੀ ਕਮਾਈ ਹੋ ਜਾਂਦੀ ਹੈ। ਜੇਕਰ ਉਹ ਹਿੰਦੂ ਰੂਪ ਬਣਾ ਕੇ ਰੇਹੜੀ ਲਾਵੇਗਾ ਤਾਂ ਉਹਦੀ ਆਮਦਨ ਘਟ ਜਾਵੇਗੀ। ਮੈਂ ਹੈਰਾਨ ਪਰੇਸ਼ਾਨ ਸਾਂ। ਇਹ ਤਾਂ ਰੋਟੀਆਂ ਕਾਰਨ ਪੂਰੇ ਤਾਲ ਇਹ ਵਾਲੀ ਗੱਲ ਹੋਈ ਪਈ ਏ। ਮੈਂ ਮਨ ਹੀ ਮਨ ਵਿੱਚ ਅਰਦਾਸ ਕੀਤੀ, ਹੇ ਪਰਮਾਤਮਾ, ਅਜਿਹੇ ਵੀਰਾਂ ਨੂੰ ਸੁਮੱਤ ਬਖਸ਼ ਤਾਂ ਜੋ ਉਹ ਧੰਦੇ ਕਾਰਨ ਸਿੱਖੀ ਬਾਣੀ ਨੂੰ ਧੰਦਾ ਨਾ ਬਣਾਉਣ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।